ਆਈ ਜਾਂਦੀ।
ਕੋਈ ਚੱਕਰ ਨਹੀਂ।
ਮੌਸਮ ਹੋ ਚੁੱਕਿਆ ਬਹੁਤ ਸੋਹਣਾ। ਚਿੱਟੀ ਝਾੜ ਕੇ ਚੜ੍ਹੀ ਮੁਟਿਆਰੇ ਗੱਡੀ ਹੈ।
ਸ਼ੌਕੀਨ ਜੱਟ ਦੀ।
ਬਲਦ ਵਾਲੀ ਗੱਡੀ ਹੈ।
ਦੇਖਿਆ ਤਾਂ ਕਿੰਨਾ ਸੋਹਣਾ। ਝਾੜ ਕੇ ਚੜ੍ਹੀ ਮੁਟਿਆਰੇ।
ਇਹ ਵੀ ਕਾਊਂਟ ਹੁੰਦਾ ਹੈਗਾ। ਇਹ ਵੀ ਕਾਊਂਟ ਹੁੰਦਾ ਜਿਹੜਾ ਲਾਈਵ ਚ ਦੇਖਦਾ। ਫਰੰਟ ਕੈਮਰਾ ਕਿੱਥੋਂ ਹੋਊਗਾ?
ਉਹ ਉੱਪਰ ਇਧਰੋਂ ਸਾਈਡ ਤੋਂ ਉੱਪਰੋਂ। ਨਹੀਂ, ਸਿੱਧਾ ਹੀ ਹੋਊਗਾ। ਆ ਜਾਓ ਜੀ, ਕਿੱਥੇ ਕਿੱਥੇ ਮੀਂਹ ਪੈ ਰਿਹਾ ਦੱਸੋ ਜ਼ਰੂਰ।
ਦੇਖੋ, ਇੱਥੇ ਤਾਂ ਚੱਲ ਪਿਆ ਮੀਂਹ ਥੋੜਾ ਥੋੜਾ, ਭਾਵੇਂ ਘੱਟ ਹੈਗਾ, ਚਲੋ ਠੰਡ ਤਾਂ ਹੋਊਗੀ। ਆ ਦੇਖੋ, ਇਹ ਮਾਨਸਾ ਦਾ ਹੁਣ ਦਾ ਟਾਈਮ ਹੈ ਜੀ। ਬਾਰਿਸ਼ ਲੱਗੀ ਹੋਈ ਹੈ ਜੀ ਥੋੜੀ ਥੋੜੀ ਕਰਕੇ। ਆ ਇੱਥੋਂ ਦਾ ਨਹਿਰੂ ਕਾਲਜ ਆ ਗਿਆ ਜੀ, ਮਾਨਸਾ ਦਾ ਇੱਕੋ ਇੱਕ ਸਰਕਾਰੀ ਸਕੂਲ, ਕਾਲਜ ਸੱਚ, ਸਰਕਾਰੀ ਕਾਲਜ। ਗਰਮੀ ਤੋਂ ਕੁਛ ਰਾਹਤ ਮਿਲੂਗੀ ਜ਼ਰੂਰ।
ਗ੍ਰੈਂਡ ਮਾਲ ਆ ਗਿਆ।
ਇਹ ਦੇਖੋ ਦੋਸਤੋ, ਮਾਨਸਾ ਦਾ ਮਾਲ ਗ੍ਰੈਂਡ ਮਾਲ ਦੇ ਨਾਂ ਤੇ ਆ। ਉਹ ਸਾਹਮਣੇ ਲਿਖਿਆ ਹੋਇਆ Grand Mall, restaurant, bar, lounge, cinemas, banquet hall, barista, Chicago pizza ਵੀ ਹੈ ਭਰਾਵੋ ਇੱਥੇ। ਆਹ ਦੇਖੋ, ਲੋਕਾਂ ਦਾ ਫੇਵਰੇਟ ਚਿਕਾਗੋ ਪੀਜ਼ਾ, ਸ਼ਿਕਾਗੋ।
ਦੇਖੋ ਜੀ, ਮਿੰਨੀ ਬੱਸਾਂ ਵੀ ਚੱਲਦੀਆਂ। ਇੱਧਰ ਆ ਗਿਆ D2M।
ਇਹ ਆ ਗਿਆ ਜੀ ਆਸ਼ਾ ਬੈਂਕਟ ਹਾਲ ਵਾਲਿਆਂ ਦਾ ਹੋਟਲ ਹੈਗਾ, ਹੋਟਲ ਆਸ਼ਾ। ਤੇ ਆ ਆ ਗਿਆ ਆਸ਼ਾ ਬੈਂਕਟ ਹਾਲ ਪੁਰਾਣਾ, ਜਿਹੜਾ ਪਹਿਲਾਂ ਹੁੰਦਾ ਸੀਗਾ।
ਇੱਕ ਉਹ ਆ ਗਿਆ।
ਅਨਾਹਤ।
ਹਾਂ, ਅਨਾਹਤ ਕੈਂਚੀ।
ਇਹ ਆ ਗਿਆ ਜੀ ਈਡਨ ਗਾਰਡਨਸ, ਬਹੁਤ ਵਧੀਆ ਪੈਲਸ ਹੈਗਾ ਈਡਨ ਗਾਰਡਨ।
ਆ ਦੇਖਦੇ ਸੀ ਪਿਛਲੇ ਸਾਲ ਨਵਾਂ ਬਣ ਰਿਹਾ।
ਇਹ ਵਾਲਾ ਗਿਰ ਗਿਆ ਸੀਗਾ ਜੀ ਪਿਛਲੇ ਸਾਲ ਮਧੁਰ ਮਿਲਨ, ਇਹ ਹੁਣ ਨਵਾਂ ਬਣਾ ਰਹੇ ਨੇਗੇ। ਇਹ ਆ ਗਿਆ ਜੀ ਸਿਰੜੀ ਸਾਈਂ ਬਾਬਾ ਜੀ ਦਾ ਮੰਦਿਰ ਬਣ ਰਿਹਾ ਗਾ ਇੱਥੇ ਇਹ ਜਗ੍ਹਾ 'ਚ।
ਮੂਹਰੇ ਆ ਗਿਆ ਮਸ਼ਹੂਰ ਮਾਨਸਾ ਮਿੱਠੂ ਕਬਾੜੀਆ।
ਤੇ ਆ ਹੈਗੇ ਜੀ ਆਪਣੇ ਮਾਨਸਾ ਦੇ ਜਹਾਜ਼ਾਂ ਵਾਲੇ ਮਿੱਠੂ ਕਬਾੜੀਆ। ਇਹ ਖੜਾ ਜੀ ਇਹਦਾ ਟੰਡਕ ਮੰਡਕ।
ਉੱਤੇ ਜਾ ਕੇ ਨਾ ਉੱਪਰੋਂ ਕਰਦਾ ਨਹੀਂ।
ਇਹ ਇਹਨਾਂ ਦੀਆਂ ਦੁਕਾਨਾਂ ਨੇ ਜੀ।
ਪਤਾ ਹੀ ਨਹੀਂ ਇਹਨਾਂ ਨੂੰ ਕਿੱਥੇ ਕਿੱਥੇ ਟਮਾਟਰ।
ਇਹ ਉਧਰੋਂ ਲੈ ਕੇ ਸਾਰਾ ਚਾਰ ਚੁਫੇਰੇ ਆ ਦੇਖੋ, ਆ ਵੀ ਇਹਨਾਂ ਦੀ ਹੈ ਸਾਰਾ। ਬੜਾ ਲੋਹਾ ਇਕੱਠਾ ਕਰ ਰੱਖਿਆ ਇਹਨਾਂ ਨੇ।
ਇੱਥੇ ਤੱਕ ਇਹਨਾਂ ਦਾ।
ਤੇ ਆਹ ਦੁਕਾਨ ਹੈ ਜਿਹੜੀ, ਇਹ ਇੱਥੋਂ ਤੱਕ ਇਹਨਾਂ ਦਾ ਜੀ।
ਮੇਨ ਇਹਨਾਂ ਦੀ ਇਹ ਦੁਕਾਨ ਹੈ।
ਮੇਨ ਆ ਪੁਰਾਣੀ ਦੁਕਾਨ ਆ ਗਈ।
ਅੱਗੇ ਆ ਗਈ ਮਾਨਸਾ ਦੀ ਧਰਮਪੁਰੀ, ਉਹ ਕੈਂਚੀਆਂ।
ਹੁਣ ਆ ਗਈਆਂ ਜੀ ਕੈਂਚੀਆਂ, ਮਾਨਸਾ ਕੈਂਚੀਆਂ।
ਇੱਧਰ ਹੈਗਾ ਬਠਿੰਡਾ, ਸਿੱਧਾ ਰਹਿ ਗਿਆ ਬਰਨਾਲਾ, ਇੱਧਰ ਪਟਿਆਲਾ ਜੀ।
ਇੱਥੋਂ ਸਿੱਧੇ ਜਾਵਾਂਗੇ ਤਾਂ ਬਰਨਾਲਾ ਆਊਗਾ ਜੀ।
ਆਪਾਂ ਇੱਥੇ ਰੁਕਾਂਗੇ, ਸਬਜ਼ੀ ਲੈਣੀ ਆ। ਸਬਜ਼ੀ ਲਵਾਂਗੇ।
ਆਓ ਕਰੀ, ਲੌਗ ਆਊਟ ਕਰ ਦੋ।
ਇਹਨਾਂ ਦੇ ਕੁਲਚੇ ਲਿਆਓ ਬਣਾ ਕੇ।
ਖਾਣੇ ਆ?
ਇੱਧਰ ਵੀ ਕਰ ਲਾਂਗਾ ਫਿਰ ਜਦ।
ਚੱਲ ਕੋਈ ਨਾ, ਮੋਟਰਸਾਈਕਲ ਹੁੰਦਾ ਬਾਬੂ, ਇੱਕ ਮਿੰਟ।
ਉਹਨਾਂ ਫਿਰ ਗੱਡੀ ਵੀ।